ਪਹਿਲੀ ਵਾਰ ਸਾਡੇ ਹਲਕੇ ਦੀ ਆਵਾਜ਼ ਹੈ ਜਿਹੜੀ, ਉਹ ਮਾਲਵਿੰਦਰ ਸਿੰਘ ਕੰਗ ਬੜੇ ਜ਼ੋਰ ਨਾਲ, ਬੜੇ ਜੋਸ਼ ਨਾਲ ਸਾਡੇ ਹਲਕੇ ਦੀ ਆਵਾਜ਼ ਬੁਲੰਦ ਕਰਨਗੇ। ਸਾਡੇ ਜੋ ਵੀ ਇੱਥੇ ਪ੍ਰੋਜੈਕਟ ਆਉਣ ਵਾਲੇ ਨੇ, ਨਹੀਂ ਆ ਸਕੇ ਸੈਂਟਰ ਸਰਕਾਰ ਦੇ, ਉਹ ਲਿਆਉਣ ਦੀ ਕੋਸ਼ਿਸ਼ ਕਰਨਗੇ। ਉਹਨਾਂ ਤੋਂ ਪੂਰੀਆਂ ਉਮੀਦਾਂ ਨੇ ਲੋਕਾਂ ਨੂੰ।
ਇੱਕ ਇਲਾਕੇ ਦਾ ਹੀ ਸਵਾਲ ਬਣਦਾ ਵਾ ਕਿ ਅੰਬੂਜਾ ਸੀਮੈਂਟ ਫੈਕਟਰੀ ਦੇ ਕੋਲ ਧਰਨਾ ਲੱਗਿਆ ਹੋਇਆ ਤੇ ਉੱਥੋਂ ਦਾ ਕਹਿਣਾ ਇਹ ਆ ਕਿ ਐਮਐਲਏ ਸਾਹਿਬ ਦੀ ਉੱਥੇ ਸਪੋਰਟ ਨਹੀਂ ਆ। ਕਿਵੇਂ ਦੇਖ ਰਹੇ ਹੋ ਮਾਲਵਿੰਦਰ ਸਿੰਘ ਕੰਗ ਜਿਹੜੇ ਵਿਧਾਇਕ ਬਣਨ ਜਾ ਰਹੇ ਆ, ਕਿ ਉੱਥੇ ਸਪੋਰਟ ਕਰਨਗੇ ਕਿ ਨਹੀਂ? ਤੁਸੀਂ ਸਮਝਦੇ ਹੋ ਵੀ ਮਾਲਵਿੰਦਰ ਸਿੰਘ ਕੰਗ ਜਿਹੜੇ ਸੰਸਦ ਦੇ ਵਿੱਚ ਇਸ ਮੁੱਦੇ ਨੂੰ ਉਠਾਉਣਗੇ?
ਬਿਲਕੁਲ ਜੀ, ਉਮੀਦ ਹੈ ਜੇ ਸੰਸਦ 'ਚ ਲੋੜ ਹੋਈ ਤਾਂ ਅਸੀਂ ਉਹਨਾਂ ਤੱਕ ਵੀ ਆਪਣੇ ਐਮਐਲਏ ਸਾਹਿਬ ਨਾਲ ਰਲ ਕੇ ਵੀ ਤੇ ਉਹਨਾਂ ਨਾਲ ਰਲ ਕੇ ਵੀ ਅਸੀਂ ਆਪਣੀ ਆਵਾਜ਼ ਬੁਲੰਦ ਕਰਾਂਗੇ ਤੇ ਅਸੀਂ ਚਾਹੁੰਦੇ ਹਾਂ ਵੀ ਉੱਥੇ ਤੱਕ ਵੀ ਸਾਡੀ ਆਵਾਜ਼ ਜਾਵੇ, ਜੋ ਸਾਡੀਆਂ ਰਹਿੰਦੀਆਂ ਮੰਗਾਂ ਉਹ ਵੀ ਜਲਦ ਪੂਰੀਆਂ ਹੋਣ।
ਹਾਂਜੀ, ਆਜੋ ਗੱਲਬਾਤ ਕਰਦੇ ਆ। ਹੋਰ ਵੀ ਇੱਥੇ ਉਹਦੇ ਜਿਹੜੇ ਸਪੋਰਟਰ ਆ ਆਮ ਆਦਮੀ ਪਾਰਟੀ ਤੋਂ, ਉਹ ਜੁੜੇ ਹੋਏ ਆ। ਕੀ ਨਾਮ ਆ ਬਾਈ ਜੀ ਤੁਹਾਡਾ?
ਏਕਮ ਸਿੰਘ ਬਾਈ।
ਇੱਧਰ ਕੈਮਰੇ ਦੇਖ ਕੇ ਗੱਲ ਕਰਨੀ ਆ।
ਏਕਮ ਸਿੰਘ ਵੀਰੇ।
ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਲੋਹਗੜ੍ਹ ਫਿੱਡਿਆਂ ਤੋਂ ਵੀਰੇ।
ਅੱਛਾ, ਅੱਜ ਆਮ ਆਦਮੀ ਪਾਰਟੀ ਦੇ ਇਸ ਰੋਡ ਸ਼ੋਅ ਦੇ ਵਿੱਚ ਤੁਸੀਂ ਪਹੁੰਚੇ ਹੋ, ਕੀ ਉਦੇਸ਼ ਆ?
ਪਹੁੰਚੇ ਜੀ। ਹਾਂਜੀ।
ਕੀ ਉਦੇਸ਼ ਆ ਅੱਜ ਇਸ ਰੋਡ ਸ਼ੋਅ ਦਾ?
ਅੱਜ ਬਈ ਆਣੀ ਹੈ Bhagwant Mann ਨੂੰ ਆਪਾਂ ਵੋਟ ਪਾਣੀ ਹੈ ਜੀ।
ਵੋਟ ਪਾਉਂਗੇ Bhagwant Mann ਨੂੰ? ਪਰ ਇਸ ਰੋਡ ਸ਼ੋਅ ਜਿਹੜਾ ਜੋ ਲਿਖਿਆ ਗਿਆ, ਇਹਦਾ ਉਦੇਸ਼ ਕੀ ਆ?
ਹਾਂਜੀ।
ਇਹਦਾ ਉਦੇਸ਼ ਕੀ ਆ, ਕਿਸ ਮਕਸਦ ਦੇ ਨਾਲ ਰੋਡ ਸ਼ੋਅ ਨਿਕਲਿਆ?
ਇਹ ਬਾਈ Bhagwant Mann ਨੇ ਆਣਾ ਉਰੇ ਵੋਟ ਉਹ ਕਰਕੇ, ਵੋਟਾਂ ਕਰਕੇ ਜੀ।
ਅੱਛਾ ਜੀ, ਤੇ ਹੋਰ ਵੀ ਆਪਾਂ ਸਪੋਰਟਰਸ ਨਾਲ ਗੱਲ ਕਰਦੇ ਆ। ਬਾਈ ਜੀ ਸਤਿ ਸ੍ਰੀ ਅਕਾਲ ਜੀ, ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਤੇਜਿੰਦਰ ਸਿੰਘ ਸੋਨੀ।
ਅੱਛਾ, ਅੱਜ ਦਾ ਰੋਡ ਸ਼ੋਅ ਜਿਹੜਾ ਨਿਕਲ ਰਿਹਾ, ਸੀਐਮ Bhagwant Mann ਸਾਹਿਬ ਇੱਥੇ ਆ ਰਹੇ ਆ, ਕੀ ਉਦੇਸ਼ ਆ ਰੋਡ ਸ਼ੋਅ ਦਾ?
ਰੋਡ ਸ਼ੋਅ ਦਾ, ਸਤਿ ਸ਼੍ਰੀ ਅਕਾਲ ਜੀ। ਲੋਕ ਸਭਾ ਦੀਆਂ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ Bhagwant Mann ਸਾਹਿਬ ਲਗਭਗ ਪੂਰੇ ਪੰਜਾਬ ਦੇ ਸਾਰੇ ਹਲਕਿਆਂ ਨੂੰ ਹੀ ਕਵਰ ਕਰ ਰਹੇ ਆ। ਸਾਰੇ ਹਲਕਿਆਂ ਵਿੱਚ ਜਾ ਕੇ ਉਹ ਵਲੰਟੀਅਰ ਹੈ ਜੋ ਪੰਜਾਬ ਦੇ ਆਮ ਆਦਮੀ ਪਾਰਟੀ ਦੇ, ਉਹਨਾਂ 'ਚ ਇੱਕ ਨਵਾਂ ਜਜ਼ਬਾ, ਜਨੂੰਨ ਭਰਨ ਦੀ ਕੋਸ਼ਿਸ਼ ਕਰ ਰਹੇ ਆ। ਤੇ ਤੁਸੀਂ ਦੇਖ ਵੀ ਰਹੇ ਆ ਵੀ ਇੱਥੇ ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਵਲੰਟੀਅਰ ਤੇ ਆਮ ਆਦਮੀ ਪਾਰਟੀ ਦੇ ਵਰਕਰ ਸਾਰੇ ਇਕੱਠੇ ਹੋਏ ਆ। ਇੱਕ ਨਵਾਂ ਜੋਸ਼, ਨਵਾਂ ਜਨੂੰਨ ਜਿਹੜਾ 2022 ਦੀਆਂ ਚੋਣਾਂ ਵਿੱਚ ਵੀ ਸੀ, ਅੱਜ ਦੁਬਾਰਾ ਉਹੀ ਰਿਪੀਟ ਹੁੰਦਾ, ਉਹੀ ਸਭ ਕੁਝ ਦੁਬਾਰਾ ਜੋ 2 ਸਾਲ ਪਹਿਲਾਂ ਐਸੇ ਜਗ੍ਹਾ ਤੇ ਬੇਲਾ ਚੌਂਕ ਦੇ ਵਿੱਚ ਹੀ ਇਕੱਠ ਹੋਇਆ ਸੀ, ਉਹੀ ਅੱਜ ਦੁਬਾਰਾ ਇਕੱਠ ਹੋ ਰਿਹਾ ਏ। ਉਵੇਂ ਦਾ ਹੀ ਜਜ਼ਬਾ, ਉਵੇਂ ਦਾ ਹੀ ਜਨੂੰਨ ਅੱਜ ਕਾਇਮ।
ਐਮਐਲਏ ਦਿਨੇਸ਼ ਚੱਡਾ ਜਿਹੜੇ ਇੱਥੋਂ ਦੇ ਵਿਧਾਇਕ ਨੇ, ਉਹ ਪਹਿਲਾਂ ਹੀ ਨੇ, ਤੇ ਉਹਨਾਂ ਨੂੰ ਕਿੱਦਾਂ ਦੇਖਦੇ ਹੋ ਮਾਲਵਿੰਦਰ ਸਿੰਘ ਕੰਗ ਨੂੰ, ਤੇ ਉਹ ਕਿਵੇਂ ਕੰਮ ਕਰਨਗੇ ਜਿਵੇਂ ਦੋ ਸੀਟਾਂ ਇੱਥੋਂ ਦੀਆਂ ਹੋ ਜਾਣਗੀਆਂ?
ਆਮ ਆਦਮੀ ਪਾਰਟੀ ਦੇ ਜੋ ਮਾਲਵਿੰਦਰ ਸਿੰਘ ਜੀ ਕੰਗ ਨੇ, ਬੜੇ ਹੀ ਸਿਆਣੇ ਤੇ ਸੂਝਵਾਨ ਲੀਡਰ ਆਗੂ ਹੈ ਸਾਡੇ। ਸਾਡੀ ਪਾਰਟੀ ਦੇ ਉਹ ਬੁਲਾਰੇ ਵੀ ਨੇ, ਸਟੇਟ ਦੇ ਬੁਲਾਰੇ ਨੇ। ਉਹ ਬਹੁਤ ਹੀ ਸਿਆਣੇ ਤੇ ਸੂਝਵਾਨ ਆਗੂ ਨੇ। ਉਮੀਦ ਹੈ ਵੀ ਉਹ ਸੰਸਦ ਵਿੱਚ ਜਾ ਕੇ ਸਾਡੇ ਹਲਕੇ ਦੀਆਂ ਮੰਗਾਂ, ਜੋ ਅੱਜ ਤੱਕ ਸਾਡੇ ਐਮਪੀ ਦੇ ਸਾਡੇ ਹਲਕੇ ਚੋਂ ਕੋਈ ਐਮਪੀ ਅਨੰਦਪੁਰ ਸਾਹਿਬ ਤੋਂ ਨਹੀਂ ਸੀ ਪਹੁੰਚਿਆ, ਤੇ ਇੱਕ ਵਾਰ ਸ਼ੇਰਗਿੱਲ ਸਾਹਿਬ ਆਏ ਸੀ ਇੱਥੇ, ਉਹ ਵੀ ਕੁਛ ਕੁ ਵੋਟਾਂ ਦੇ ਮਾਰਜਨ ਨਾਲ ਹਾਰ ਗਏ ਤੇ ਪਰ ਪਹਿਲੀ ਵਾਰ ਸਾਡੇ ਹਲਕੇ ਦੀ ਆਵਾਜ਼ ਹੈ ਜਿਹੜੀ, ਉਹ ਮਾਲਵਿੰਦਰ ਸਿੰਘ ਕੰਗ ਬੜੇ ਜ਼ੋਰ ਨਾਲ, ਬੜੇ ਜੋਸ਼ ਨਾਲ ਸਾਡੇ ਹਲਕੇ ਦੀ ਆਵਾਜ਼ ਬੁਲੰਦ ਕਰਨਗੇ। ਸਾਡੇ ਜੋ ਵੀ ਇੱਥੇ ਪ੍ਰੋਜੈਕਟ ਆਉਣ ਵਾਲੇ ਨੇ, ਨਹੀਂ ਆ ਸਕੇ ਸੈਂਟਰ ਸਰਕਾਰ ਦੇ, ਉਹ ਲਿਆਉਣ ਦੀ ਕੋਸ਼ਿਸ਼ ਕਰਨਗੇ। ਉਹਨਾਂ ਤੋਂ ਪੂਰੀਆਂ ਉਮੀਦਾਂ ਨੇ ਲੋਕਾਂ ਨੂੰ।
ਤੇ ਇੱਕ ਸਵਾਲ ਹੋਰ ਵੀ ਇਹ ਬਣਦਾ ਆ, ਜਿਵੇਂ ਕੁਝ ਵੀ ਕੰਮ ਇਲਾਕੇ ਦੇ ਜਿਹੜੇ ਨਹੀਂ ਕਰ ਸਕੇ ਐਮਐਲਏ ਸਾਹਿਬ ਜਾਂ ਉਹ ਕੁਝ ਛਿਪੇ ਆ ਕੰਮ ਅੱਗੇ ਨਹੀਂ ਆ ਸਕੇ, ਤੇ ਉਮੀਦ ਕਰਦੇ ਹੋ ਕਿ ਮਾਲਵਿੰਦਰ ਸਿੰਘ ਕੰਗ ਜੀ ਉਸ ਕੰਮਾਂ ਨੂੰ ਪੂਰੇ ਨੇਪਰੇ ਚਾੜਨਗੇ?
ਬਿਲਕੁਲ ਜੀ, ਮਾਲਵਿੰਦਰ ਸਿੰਘ ਜੀ ਕੰਗ ਜੋ ਵੀ ਸੈਂਟਰ ਦੇ ਕੰਮ ਗਵਰਨਮੈਂਟ, ਸਟੇਟ ਗਵਰਨਮੈਂਟ ਦੇ ਨਾਲ ਰਲ ਕੇ ਕਰਨ ਵਾਲੇ ਨੇ, ਉਹਨਾਂ 'ਚ ਇੱਕ ਬਹੁਤ ਅਹਿਮ ਕੜੀ, ਅਹਿਮ ਭੂਮਿਕਾ ਨਿਭਾਉਣਗੇ। ਵੱਧ ਤੋਂ ਵੱਧ ਸਾਡੇ ਐਮਐਲਏ ਸਾਹਿਬ ਨੇ ਵੀ ਬਹੁਤ ਕੰਮ ਇੱਥੇ ਕੀਤੇ ਆ, ਸੈਂਟਰ ਦੀਆਂ ਸਕੀਮਾਂ ਵੀ ਇੱਥੇ ਲਾਗੂ ਕਰਵਾਈਆਂ, ਪਰ ਹੁਣ ਹੋਰ ਜ਼ਿਆਦਾ ਉਮੀਦ ਹੈ ਲੋਕਾਂ ਨੂੰ ਵੀ ਦੋ ਐਮਐਲਏ ਤੇ ਐਮਪੀ ਰਲ ਕੇ ਹਲਕੇ ਦੀ ਨੁਹਾਰ ਬਦਲਣਗੇ।
ਦੇਖੋ, ਇੱਕ ਇਲਾਕੇ ਦਾ ਹੀ ਸਵਾਲ ਬਣਦਾ ਵਾ ਕਿ ਅੰਬੂਜਾ ਸੀਮੈਂਟ ਫੈਕਟਰੀ ਦੇ ਕੋਲ ਧਰਨਾ ਲੱਗਿਆ ਹੋਇਆ ਤੇ ਉੱਥੋਂ ਦਾ ਕਹਿਣਾ ਇਹ ਆ ਕਿ ਐਮਐਲਏ ਸਾਹਿਬ ਦੀ ਉੱਥੇ ਸਪੋਰਟ ਨਹੀਂ ਆ। ਕਿਵੇਂ ਦੇਖ ਰਹੇ ਹੋ ਮਾਲਵਿੰਦਰ ਸਿੰਘ ਕੰਗ ਜਿਹੜੇ ਵਿਧਾਇਕ ਬਣਨ ਜਾ ਰਹੇ ਆ, ਕਿ ਉੱਥੇ ਸਪੋਰਟ ਕਰਨਗੇ ਕਿ ਨਹੀਂ?
ਜੋ Ambuja Factory ਦੀ ਗੱਲ ਹੈ ਜੀ, ਉਹ ਲੜਾਈ ਮੈਂ ਬਤੌਰ ਸਰਪੰਚ ਹੁੰਦਿਆਂ ਹੋਇਆ ਪਿਛਲੇ 10-12 ਸਾਲਾਂ ਤੋਂ ਲੜ ਰਿਹਾ ਏ। ਉਸ ਤੋਂ ਇਹ ਲੜਾਈ ਦਾ ਮੈਨੂੰ ਬਹੁਤ ਜ਼ਿਆਦਾ ਪਤਾ ਹੈ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਅਸੀਂ ਬਾਦਲ ਜਾਂ ਜਦੋਂ ਇੱਥੇ ਲੋਧੀ ਮਾਜਰੇ ਸੰਗਤ ਦਰਸ਼ਨ ਪ੍ਰੋਗਰਾਮ ਹੋਇਆ ਸੀ, ਉਸ ਵਕਤ ਮੈਂ ਹੀ ਇੱਕ ਸਰਪੰਚ ਸੀ ਜਿਹਨੇ ਉਹਨਾਂ ਨੂੰ ਇਹ ਡਿਮਾਂਡ ਦਿੱਤੀ ਸੀ ਕਿ ਸਾਡੇ ਹਲਕੇ 'ਚ ਅੰਬੂਜਾ ਤੇ ਥਰਮਲ ਦੋ ਵੱਡੇ ਅਦਾਰੇ ਨੇ ਤੇ ਸਾਨੂੰ ਉੱਥੇ ਰੁਜ਼ਗਾਰ ਨਹੀਂ ਹੈ, ਪੋਲਿਊਸ਼ਨ ਹੈ, ਤੇ ਉੱਥੇ ਮਤਾ ਪਾ ਕੇ ਅਸੀਂ ਬਾਦਲ ਗੌਰਮੈਂਟ ਨੂੰ ਵੀ ਦਿੱਤਾ ਸੀ। ਪਰ ਚਲੋ ਉਸ ਤੋਂ ਬਾਅਦ ਗੌਰਮੈਂਟ ਕਾਂਗਰਸ ਦੀ ਵੀ ਰਹੀ, ਅਸੀਂ ਉਦੋਂ ਵੀ ਆਪਣੀ ਆਵਾਜ਼ ਉਠਾਉਂਦੇ ਰਹੇ, ਸਾਡੀ ਨਹੀਂ ਸੁਣੀ ਗਈ ਸਰਕਾਰਾਂ ਵੱਲੋਂ। ਪਰ ਜਦੋਂ ਤੋਂ ਗੌਰਮੈਂਟ ਆਮ ਆਦਮੀ ਪਾਰਟੀ ਦੀ ਆਈ ਹੈ, ਐਮਐਲਏ ਸਾਹਿਬ ਨੇ ਬਹੁਤ ਇੰਟਰਸਟ ਦਿਖਾਇਆ ਇਸ ਕੰਮ 'ਚ, ਸਾਡਾ ਬਹੁਤ ਜ਼ਿਆਦਾ ਸਹਿਯੋਗ ਕਰਿਆ, ਜਿਸ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਕਾਮਯਾਬੀ ਹੋਏ ਆ। ਪੋਲਿਊਸ਼ਨ ਦੇ ਸੰਬੰਧ ਦੇ ਵਿੱਚ ਅਸੀਂ ਡਰਾਈ ਫਲਾਈ ਐਸ਼ ਦੀਆਂ ਜੋ ਟਰੱਕਾਂ ਸੀਗੇ, ਓਪਨ ਗੱਡੀਆਂ 'ਚ, ਓਪਨ ਬਾਡੀਆਂ 'ਚ ਜਾਂਦੇ, ਉਹਨਾਂ ਨੂੰ ਅਸੀਂ ਬੰਦ ਕਰਾਉਣ 'ਚ ਕਾਮਯਾਬ ਹੋਏ ਆ। ਡਰਾਇਰ ਪਲਾਂਟ ਦਬੁਰਜੀ ਨੂੰ ਅਸੀਂ ਬੰਦ ਕਰਾਉਣ 'ਚ ਕਾਮਯਾਬ ਹੋਏ ਆ। ਤੇ ਰਹੀ ਗੱਲ ਰੁਜ਼ਗਾਰ ਦੀ, ਪਿਛਲੇ 2 ਸਾਲਾਂ ਦੇ ਵਿੱਚ ਘੱਟੋ ਘੱਟ ਵੀ ਸਾਡੇ ਹਲਕੇ 'ਚ 66 ਨੌਕਰੀਆਂ ਵੀ ਦਿੱਤੀਆਂ ਗਈਆਂ ਏ, ਉਹ ਵੀ ਰਿਕਾਰਡ ਤੇ ਨੇ।
ਸਮਝਦੇ ਹੋ ਵੀ ਮਾਲਵਿੰਦਰ ਸਿੰਘ ਕੰਗ ਜਿਹੜੇ ਸੰਸਦ ਦੇ ਵਿੱਚ ਇਸ ਮੁੱਦੇ ਨੂੰ ਉਠਾਉਣਗੇ?
ਬਿਲਕੁਲ ਜੀ, ਉਮੀਦ ਹੈ ਜੇ ਸੰਸਦ 'ਚ ਲੋੜ ਹੋਈ ਤਾਂ ਅਸੀਂ ਉਹਨਾਂ ਤੱਕ ਵੀ ਆਪਣੇ ਐਮਐਲਏ ਸਾਹਿਬ ਨਾਲ ਰਲ ਕੇ ਵੀ ਤੇ ਉਹਨਾਂ ਨਾਲ ਰਲ ਕੇ ਵੀ ਅਸੀਂ ਆਪਣੀ ਆਵਾਜ਼ ਬੁਲੰਦ ਕਰਾਂਗੇ ਤੇ ਅਸੀਂ ਚਾਹੁੰਦੇ ਹਾਂ ਵੀ ਉੱਥੇ ਤੱਕ ਵੀ ਸਾਡੀ ਆਵਾਜ਼ ਜਾਵੇ, ਜੋ ਸਾਡੀਆਂ ਰਹਿੰਦੀਆਂ ਮੰਗਾਂ ਉਹ ਵੀ ਜਲਦ ਪੂਰੀਆਂ ਹੋਣ।
ਠੀਕ ਹੈ, ਇਹੋ ਜਿਹੀਆਂ ਗੱਲਾਂ ਬਾਤਾਂ ਨੇ ਆਗ ਦੇ ਪਾਸ ਦੇ ਇਲਾਕਿਆਂ ਦੇ ਸਵਾਲ ਵੀ ਜਿਹੜੇ ਇੱਥੋਂ ਦੇ ਸਪੋਰਟਰਸ ਤੋਂ ਜਿਹੜੇ ਪੁੱਛੇ ਗਏ ਕਿ ਮਾਲਵਿੰਦਰ ਸਿੰਘ ਕੰਗ ਜਿਹੜੇ ਉਹ ਹੱਲ ਹੈ ਜਿਹੜੇ ਕਰ ਸਕਣਗੇ ਕਿ ਨਹੀਂ। ਸੋ ਦੇਖਦੇ ਹਾਂ ਹੁਣ ਕੀ ਕਹਿਣਾ ਹੋਵੇਗਾ ਅੱਗੇ ਤੇ ਇਹੋ ਜਿਹੀਆਂ ਖਬਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ। G STAR TV channel ਨਾਲ ਜੁੜੋ।